ਹਾਏ ਪੁੱਤ ਓਏ।
ਬਸ, ਬਸ।
ਚਾਚੇ।
ਬਸ, ਬਸ।
ਬਸ ਕਰ ਚਾਚੇ।
ਜਿਨ੍ਹਾਂ ਨੇ ਦੇਖਿਆ, ਚੁੱਪ ਕਰ।
ਹਾਏ ਪੁੱਤ, ਤੈਨੂੰ ਲੰਘਦਾ ਦੇਖਿਆ ਨਹੀਂ ਗਿਆ ਓਏ। ਓ ਤੇਰੇ ਏਡੇ ਏਡੇ ਕੇਸ ਤੇ ਗਏ।
ਬਸ ਕਰ ਫਿਰ, ਬਸ।
ਪੁੱਤ ਓਏ, ਕਿਵੇਂ ਲਾਈਏ ਤੈਨੂੰ ਓਏ?
ਚਾਚਾ ਜੀ।
ਹਾਏ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਪਿਆਰਾ ਸਿੰਘ ਆ ਜੀ।
ਅੰਕਲ ਜੀ, ਕੀ ਗੱਲਬਾਤ ਹੋਈ? ਬੇਟੇ ਨੇ ਖੁਦਕੁਸ਼ੀ ਕਿਉਂ ਕਰੀ?
ਇਹਨੇ ਖੁਦਕੁਸ਼ੀ ਇਹ ਕਰੀ ਜੀ, ਉਹਦਾ ਸਹੁਰਾ ਪਰਿਵਾਰ ਤੇ ਜਿਹੜਾ ਜੀ ਸਹੁਰਿਆਂ ਦਾ, ਉਹ ਬਹੁਤ ਉਹਨੂੰ ਤੰਗ ਕਰਦਾ ਸੀਗਾ ਜੀ। ਜਦੋਂ ਵੀ ਆਉਂਦੇ ਤਾਂ ਉਹਨੂੰ ਧਮਕੀਆਂ ਦੇ ਕੇ ਜਾਂਦੇ ਤੇ ਬਹੁਤ ਜ਼ਿਆਦਾ ਜੀ। ਜਿਹੜਾ ਵਿਚੋਲਾ ਗਾ ਜੀ, ਉਹਨੇ ਵਿਚੋਲੇ ਨੇ ਮੈਂ ਇੰਨੇ ਧਮਕੀਆਂ ਦਿੱਤੇ ਨੇ, ਬਹੁਤ ਵਾਰੀ ਆ ਕੇ ਧਮਕੀਆਂ ਦਿੰਦਾ ਸੀ। ਇਹ ਜਿੱਦੇ ਦੀ ਆਹ ਮੌਤ ਹੋਈ ਹੈ ਜੀ, ਇਹ ਉਹਦੇ ਵੀ ਇਹਨੂੰ ਬਹੁਤ ਡਰਾ ਕੇ ਗਿਆ ਜੀ। ਬਹੁਤ ਫੋਨਾਂ ਵਿੱਚ ਦੀ ਬਹੁਤ ਡਰਾ ਡਰਾ ਕੇ ਬੋਲਦਾ ਸੀ ਉਹਨੂੰ ਜੀ।
ਕਿੰਨਾ ਸਮਾਂ ਹੋ ਗਿਆ ਸੀ ਵਿਆਹ ਨੂੰ?
ਵਿਆਹ ਨੂੰ ਹੋ ਗਏ ਤੇ 3.5 ਸਾਲ ਹੋ ਗਏ ਜੀ।
ਠੀਕ ਹੈ।
ਤੇ ਆਪਣੀ ਪੋਤੀ ਵੀ ਹੈਗੀ ਹੈ ਜੀ, ਸਾਲ ਦੀ ਪੋਤੀ ਹੋ ਗਈ, ਸਾਲ ਤੋਂ ਉੱਪਰ ਜੀ। ਤੇ ਸਾਨੂੰ ਉਹ ਮੈਂ ਚੱਕਣ ਦਿੰਦੀ ਸੀ, ਉਹ ਵੀ ਜਿਹੜੀ ਉਹਦੀ ਮਾਂ ਸੀ ਜੀ, ਉਹ ਉਦੋਂ ਵੀ ਛਕਿਆ ਕੇ ਜਾਂਦੀ ਸੀ ਸਾਨੂੰ, ਇੰਨੇ ਇੰਨੇ ਗਾਲਾਂ ਤੋਂ ਕੱਢ ਕੇ ਜਾਂਦੀ ਸੀ ਬਹੁਤ ਜ਼ਿਆਦਾ ਜੀ। ਉਹਨੂੰ ਘੂਰ ਕੇ ਜਾਂਦੇ ਸੀਗੇ, ਇਕੱਲੇ ਨੂੰ ਬੁਲਾ ਕੇ ਇਕੱਲੇ ਨੂੰ ਪੂਰਾ ਘੂਰ ਕੇ ਜਾਂਦੇ ਤੇ ਵੀ ਤੈਂ ਆਪਦੇ ਮਾਂ ਬਾਪਾਂ ਨਾਲ ਨਹੀਂ ਬੋਲਣਾ, ਐਂ ਨਹੀਂ ਕਰਨਾ, ਬਾਹ ਨਹੀਂ ਕਰਨਾ ਜੀ। ਸਾਨੂੰ ਬਹੁਤ ਪਰੇਸ਼ਾਨ ਕਰਕੇ ਜੀ, ਬਹੁਤ ਜ਼ਿਆਦਾ ਕਰਕੇ ਜੀ।
ਇੱਕ ਵਾਰੀ ਕੁੱਟਿਆ ਵੀ।
ਤੇ ਬਾਕੀ ਜਦੋਂ ਵੀ ਇਹ ਕੰਮ ਕੀਤਾ ਗਿਆ ਜੀ, ਉਦੋਂ ਉਹਨਾਂ ਦਾ ਦੋ ਜੀਆਂ ਦਾ ਆਪਸੀ ਲੜਾਈ ਝਗੜਾ ਹੋਇਆ ਜੀ। ਜਾਂ ਉਹ ਇੱਕੋ ਲੱਤ ਛੁਡਾ ਕੇ ਭੱਜ ਗਈ। ਉਹਦੇ ਵੀ ਉਹ ਸਾਨੂੰ ਪੂਰੀ ਧਮਕੀਆਂ ਦੇ ਕੇ ਗਈ ਹੈਗੀ, ਮੈਂ ਮੇਰੇ ਮਾਮੇ ਨੂੰ ਬੁਲਾਉਣੀ ਹੈਗੀ, ਮੈਂ ਮੇਰੇ ਬਾਪੂ ਨੂੰ ਬੁਲਾਉਣੀ ਹੈਗੀ, ਤੈਨੂੰ ਇੱਥੇ ਮਰਵਾ ਕੇ ਜਾਊਂਗੀ, ਤੈਨੂੰ ਐਂ ਕਰੂੰਗੀ। ਵੀ ਉਰੋਂ ਭੱਜ ਗਈ ਜੀ, ਮੁੜ ਕੇ ਹੁਣ ਤੱਕ ਅੱਜ ਤੱਕ ਆਈ ਨਹੀਂ ਹੈਗੀ। ਕੱਲ੍ਹ ਮੇਰੇ ਬੇਟੇ ਦੀ ਮੌਤ ਹੋ ਗਈ ਪਰਸੋਂ ਜੀ, ਕੱਲ੍ਹ ਸੰਸਕਾਰ ਸੀ ਉਹਦਾ, ਤੇ ਤਾਂ ਨਹੀਂ ਵੀ ਕੋਈ ਉੱਥੋਂ ਕੋਈ ਨਹੀਂ ਆਇਆ ਜੀ ਹੈਗਾ। ਤੇ ਉਹਦੇ ਕਰਕੇ ਉਹ ਮੌਤ ਉਹਨੇ ਆਪ ਆਹ ਤਾਂ ਲਿੱਤਾ ਜੀ।
ਕਾਰਨ ਕੀ ਲੱਗਦਾ? ਕਾਰਨ ਲੱਗਦਾ ਡਿਪਰੈਸ਼ਨ ਕਰਕੇ ਜਿਹੜਾ?
ਪ੍ਰੈਸ਼ਰ ਕਰਕੇ, ਹਾਂਜੀ, ਪ੍ਰੈਸ਼ਰ ਕਰਕੇ।
ਕੋਈ ਡਿਮਾਂਡ ਵਗੈਰਾ ਵੀ ਕੀਤੀ ਜਾ ਰਹੀ ਸੀ ਉਹਨਾਂ ਵੱਲੋਂ ਕੋਈ ਕਿਸੇ?
ਨਾ ਜੀ, ਕੋਈ ਨਹੀਂ ਕੀਤੀ ਗਈ ਜੀ।
ਧਮਕੀ ਦਿੱਤੀ ਨੇ ਕਦੀ?
ਹਾਂਜੀ।
ਤੇ ਹੁਣ ਇਸ ਸੰਬੰਧੀ ਹੁਣ ਕੀ ਕਾਰਵਾਈ ਕੀ ਕਰਵਾਈ ਤੁਸੀਂ ਉਹਨਾਂ ਦੇ ਖਿਲਾਫ?
FIR।
ਇਸ ਵਾਰ ਕਰੋ ਜੀ।
ਮੰਗ ਕੀ ਕਰਦੇ ਹੋ?
ਚੁਕਾਇਆ ਜਾਵੇ ਜੋ ਪੂਰਾ ਚੁਕਾਇਆ ਜਾਵੇ।
ਇਨਸਾਫ ਦੀ ਮੰਗ ਕਰਦੇ ਹੋ?
ਹਾਂਜੀ।